ਅੱਜ ਈਡੀ ਵੱਲੋਂ ਰੇਡ ਕੀਤੀ ਗਈ ਹੈ। ਐਕਸਾਈਜ਼ ਕਮਿਸ਼ਨਰ ਵਰੁਣ ਰੂਜਮ ਦੇ ਘਰ ਈਡੀ ਨੇ ਰੇਡ ਕੀਤੀ ਹੈ। ਘਰ ਦੇ ਬਾਹਰੋਂ ਪਿੰਡ ਬਾਕਰਪੁਰ ਦੇ ਨਾਲ ਸੰਬੰਧਿਤ ਦਸਤਾਵੇਜ਼ ਵੀ ਮਿਲੇ ਨੇ। ਦੱਸਦੇ ਕਿ ਘਰ ਦੇ ਬਾਹਰੋਂ ਇੱਥੇ ਪਾੜੇ ਗਏ ਕਾਗਜ਼ ਵੀ ਬਰਾਮਦ ਹੋਏ ਨੇ, ਜੋ ਹੁਣ ਤੱਕ ਜਾਣਕਾਰੀ ਮਿਲ ਰਹੀ ਹੈ। ਇਹ ਜੋ ਪੂਰਾ ਮਾਮਲਾ ਹੈ, ਅਮਰੂਦ ਘੁਟਾਲੇ ਨਾਲ ਜਿਹੜਾ ਹੈ ਜੁੜਿਆ ਮਾਮਲਾ ਹੈ। ਅਮਰੂਦ ਘੁਟਾਲੇ ਵਿੱਚ ਸ਼ਾਮਿਲ ਸੀ ਪਿੰਡ ਬਾਕਰਪੁਰ ਦੀ ਜ਼ਮੀਨ। ਸੋ ਜੇ ਵਿਚਕਾਰ ਅੱਜ ਸਵੇਰ ਤੋਂ ਈਡੀ ਵੱਲੋਂ ਇਹ ਜੋ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ, ਇੱਥੇ ਰੇਡ ਕੀਤੀ ਗਈ ਹੈ ਔਰ ਉਸ ਤੋਂ ਬਾਅਦ ਦੱਸ ਦਈਏ ਕਿ ਇੱਥੇ ਕੁਝ ਕਾਗਜ਼ਾਤ ਵੀ ਬਰਾਮਦ ਹੋਏ ਨੇ। ਘਰ ਦੇ ਬਾਹਰੋਂ ਜਿਹੜਾ ਇਹ ਕਾਗਜ਼ ਸੁੱਟੇ ਹੋਏ ਸਨ, ਜੋ ਪਾੜ ਕੇ ਸੁੱਟੇ ਗਏ ਸਨ, ਉਸ ਨੂੰ ਬਰਾਮਦ ਕੀਤਾ ਗਿਆ ਈਡੀ ਦੀ ਟੀਮਸ ਵੱਲੋਂ ਤੇ ਇਸ ਤੋਂ ਹੁਣ ਅੱਗੇ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਐਕਸਾਈਜ਼ ਕਮਿਸ਼ਨਰ ਨੇ ਵਰੁਣ ਰੂਜਮ, ਜਿਨ੍ਹਾਂ ਦੇ ਘਰ ਈਡੀ ਨੇ ਅੱਜ ਰੇਡ ਕੀਤੀ ਹੈ ਔਰ ਪਿਛਲੇ ਕਈ ਘੰਟਿਆਂ ਤੋਂ ਇਹ ਕਾਰਵਾਈ ਜਿਹੜੀ ਈਡੀ ਵੱਲੋਂ ਅਮਲ 'ਚ ਲਿਆਂਦੀ ਗਈ ਹੈ ਔਰ ਕਿਸੇ ਇੱਕ ਦੋ ਥਾਵਾਂ ਤੇ ਨਹੀਂ, ਕਈ ਵੱਖ-ਵੱਖ ਥਾਵਾਂ ਤੇ ਈਡੀ ਨੇ ਅੱਜ ਰੇਡ ਕੀਤੀ ਹੈ। ਘਰ ਦੇ ਬਾਹਰੋਂ ਪਿੰਡ ਬਾਕਰਪੁਰ ਦੇ ਨਾਲ ਸੰਬੰਧਿਤ ਹੈ ਜਿਹੜੇ ਪਾੜੇ ਗਏ ਦਸਤਾਵੇਜ਼ ਸਨ, ਉਹ ਬਰਾਮਦ ਹੋਏ ਨੇ। ਸੋ ਅਜੇ ਵਿਚਕਾਰ ਇਹ ਮਾਮਲਾ ਆਪਣੇ ਆਪ ਦੇ ਵਿੱਚ ਬੇਹੱਦ ਗੰਭੀਰ ਹੈ। ਅਮਰੂਦ ਘੁਟਾਲੇ ਦੇ ਵਿੱਚ ਸ਼ਾਮਲ ਸੀ ਪਿੰਡ ਬਾਕਰਪੁਰ ਦੀ ਜ਼ਮੀਨ ਔਰ ਇਸੇ ਮਾਮਲੇ ਦੇ ਵਿੱਚ ਜਿਹੜੀ ਹੈ ਈਡੀ ਨੇ ਇਹ ਕਾਰਵਾਈ ਕੀਤੀ ਹੈ। ਐਕਸਾਈਜ਼ ਕਮਿਸ਼ਨਰ ਨੇ ਵਰੁਣ ਰੂਜਮ, ਜਿਨ੍ਹਾਂ ਦੇ ਘਰ ਈਡੀ ਨੇ ਅੱਜ ਰੇਡ ਕੀਤੀ ਹੈ। ਟੀਮਾਂ ਸਵੇਰੇ ਇੱਥੇ ਪਹੁੰਚੀਆਂ, ਜਿਨ੍ਹਾਂ ਵੱਲੋਂ ਇੱਥੇ ਇਹ ਕਾਰਵਾਈ ਨੂੰ ਅਮਲ 'ਚ ਲਿਆਂਦਾ ਗਿਆ ਔਰ ਉਸ ਤੋਂ ਬਾਅਦ ਲਗਾਤਾਰ ਜਾਂਚ ਪੜਤਾਲ ਜੋ ਕੀਤੀ ਜਾ ਰਹੀ ਸੀ, ਦਸਤਾਵੇਜ਼ ਜ਼ਬਤ ਕੀਤੇ ਜਾ ਰਹੇ ਸਨ ਤੇ ਹੁਣ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆਈ, ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਕਿਸ ਤਰ੍ਹਾਂ ਦੇ ਨਾਲ ਘਰ ਦੇ ਬਾਹਰ ਪਾੜ ਕੇ ਸੁੱਟੇ ਗਏ ਕਾਗਜ਼ ਜਿਹੜੇ ਨੇ ਉਹ ਕੁਝ ਬਰਾਮਦ ਹੋਏ ਨੇ। ਅਮਰੂਦ ਘੁਟਾਲੇ ਵਿੱਚ ਸ਼ਾਮਿਲ ਸੀ ਪਿੰਡ ਬਾਕਰਪੁਰ ਦੀ ਜ਼ਮੀਨ ਔਰ ਇਹ ਜਿਹੜੇ ਪਾੜੇ ਗਏ ਕਾਗਜ਼ਾਤ ਸਨ, ਇਹਨਾਂ ਨੂੰ ਹੁਣ ਈਡੀ ਦੀ ਟੀਮ ਨੇ ਆਪਣੇ ਕਬਜ਼ੇ ਵਿੱਚ ਲਿਆ ਹੈ ਔਰ ਇਹਨਾਂ ਨੂੰ ਹੁਣ ਜੋੜ ਕੇ ਅੱਗੇ ਪੂਰੇ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਔਰ ਜੇ ਇਸ ਤਰ੍ਹਾਂ ਦੇ ਨਾਲ ਇਸ ਮਾਮਲੇ ਦੇ ਵਿੱਚ ਆਈਏਐਸ ਦੇ ਘਰ ਟੀਮ ਪਹੁੰਚੀ ਹੈ ਔਰ ਕੁਝ ਖਾਸ ਜਿਹੜਾ ਹੈ ਮਿਲੇਗਾ ਤਾਂ ਯਕੀਨਨ ਮੁਸ਼ਕਲਾਂ ਵਧਣਗੀਆਂ। ਸਾਡੇ ਸਹਿਯੋਗੀ ਨੇ ਇਸ ਬਾਰੇ ਹੋਰ ਵੀ ਜਾਣਕਾਰੀ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਨੇ।
ਸੀਨੀਅਰ IAS ਅਧਿਕਾਰੀ ਵਰੁਣ ਰੂਜਮ ਦੇ ਘਰ ਦੇ ਅੰਦਰ ਈਡੀ ਦੀ ਰੇਡ ਲਗਾਤਾਰ ਚੱਲ ਰਹੀ ਹੈ, ਤਾਂ ਕੁਝ ਈਡੀ ਦੇ ਅਧਿਕਾਰੀ ਹੁਣ ਬਾਹਰ ਆਏ ਨੇ ਅਤੇ ਜੋ ਬਾਹਰ ਕਾਗਜ਼ ਸਿੱਟੇ ਗਏ ਸੀ ਉਹਨਾਂ ਕਾਗਜ਼ਾਂ ਦੀ ਤਫਤੀਸ਼ ਕਰਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਕਾਗਜ਼ਾਂ ਨੂੰ ਚੱਕਦੇ ਹੋਏ ਨਜ਼ਰ ਆ ਰਹੇ ਨੇ। ਇਕੱਠਾ ਕਰਕੇ ਐਵੀਡੈਂਸ ਦੇ ਰੂਪ ਦੇ ਵਿੱਚ ਇਹਨਾਂ ਕਾਗਜ਼ਾਂ ਨੂੰ ਰੱਖਿਆ ਜਾ ਰਿਹਾ, ਈਡੀ ਵੱਲੋਂ ਅਧਿਕਾਰੀਆਂ ਵੱਲੋਂ ਲਿਜਾਇਆ ਜਾ ਰਿਹਾ। ਤਾਂ ਤਸਵੀਰਾਂ ਸਿੱਧੀਆਂ ਜਿਹੜੇ ਸਾਹਮਣੇ ਆ ਰਹੀਆਂ ਉਹ ਵਰੁਣ ਰੂਜਮ ਦੇ ਘਰ ਦੇ ਬਾਹਰ, ਜਿੱਥੇ ਪਿਛਲੇ ਕਈ ਘੰਟਿਆਂ ਤੋਂ ਰੇਡ ਚੱਲ ਰਹੀ ਹੈ, ਤਾਂ ਉੱਥੇ ਇਹ ਅਧਿਕਾਰੀ ਆਉਂਦੇ ਨੇ ਅਤੇ ਤਮਾਮ ਕਾਗਜ਼ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਚੰਡੀਗੜ੍ਹ ਦੀਆਂ ਤਸਵੀਰਾਂ, ਸੈਕਟਰ 20 ਦੀਆਂ ਤਸਵੀਰਾਂ, ਜਿੱਥੇ ਇਹ ਰੇਡ ਲਗਾਤਾਰ ਸਵੇਰੇ 7 ਵਜੇ ਤੋਂ ਚੱਲ ਰਹੀ ਹੈ। ਤਾਂ ਹੁਣ ਈਡੀ ਦੇ ਅਧਿਕਾਰੀਆਂ ਵੱਲੋਂ ਇਹ ਜਿਹੜੇ ਜਿੰਨੇ ਵੀ ਕਾਗਜ਼ ਸੀਗੇ ਉਹ ਕਾਗਜ਼ ਆਪਣੇ ਕਬਜ਼ੇ ਦੇ ਵਿੱਚ ਲੈ ਲਏ। ਹਾਲਾਂਕਿ ਇਹ ਕਾਗਜ਼ਾਂ ਦੇ ਉੱਤੇ ਅਸੀਂ ਜਦੋਂ ਪੜ੍ਹਿਆ ਸੀ ਤਾਂ ਉੱਤੇ ਲਿਖਿਆ ਸੀ ਬਾਕਰਪੁਰ ਦੇ ਨਾਲ ਸੰਬੰਧਿਤ ਕਾਗਜ਼ ਸੀ, ਜਿੱਥੇ ਕਿ ਇਹ ਪੂਰਾ ਅਮਰੂਦ ਬਾਗ ਘੁਟਾਲਾ ਹੋਇਆ ਸੀ। ਉਹਨਾਂ ਦੇ ਕਾਗਜ਼ ਖਿੜਕੀ ਦੇ ਥਰੂ ਬਾਹਰ ਸਿੱਟੇ ਗਏ। ਇਹ ਕਾਰਨਰ ਵਾਲਾ ਘਰ ਹੈ, ਤੁਹਾਨੂੰ ਦਿਖਾ ਦਿੰਦੇ ਥੋੜ੍ਹੀਆਂ ਜਿਹੀਆਂ ਤਸਵੀਰਾਂ ਕਲੀਅਰ ਹੋ ਜਾਣੀਆਂ। ਇਹ ਕਾਰਨਰ ਵਾਲੇ ਘਰ ਵਰੁਣ ਰੂਜਮ ਅਤੇ ਉਹਨਾਂ ਦੀ ਪਤਨੀ ਇੱਥੇ ਹੀ ਰਹਿੰਦੇ ਨੇ।
ਉਹਨਾਂ ਦੇ ਘਰ ਤੋਂ ਬਾਹਰ ਸਿੱਟੇ ਗਏ ਸੀ ਕਾਗਜ਼, ਤਾਂ ਜਿਹੜੇ ਕਿ ਅਸੀਂ ਲਗਾਤਾਰ ਟੀਵੀ ਸਕਰੀਨ ਤੇ ਦਿਖਾਏ ਵੀ। ਤਾਂ ਇਹ ਜਿਹੜੇ ਪੈਰਾਮਿਲਟਰੀ ਫੋਰਸਸ ਦੇ ਜਿਹੜੇ ਨੌਜਵਾਨ ਨੇ, ਉਹ ਵੀ ਨਾਲ ਲਗਾਏ ਗਏ ਨੇ। ਤਾਂ ਇੱਥੋਂ ਬਾਹਰ ਸਿੱਟੇ ਗਏ ਕਾਗਜ਼ ਹੁਣ ਈਡੀ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਏ ਨੇ। ਤਾਂ ਇਹ ਜਿਹੜਾ ਪੂਰਾ ਕਾਰਵਾਈ ਲਗਾਤਾਰ ਈਡੀ ਦੀ ਚੱਲ ਰਹੀ ਹੈ। ਅਮਰੂਦ ਬਾਗ ਘੁਟਾਲਾ ਬਾਕਰਪੁਰ ਮੋਹਾਲੀ ਦੇ ਵਿੱਚ ਜਿਹੜਾ ਹੋਇਆ ਸੀ, ਉਹਦੀ ਜਾਂਚ ਈਡੀ ਵੱਲੋਂ ਕੀਤੀ ਜਾ ਰਹੀ ਹੈ। ਹਾਲਾਂਕਿ ਜਿਹੜੇ ਆਈਏਐਸ ਅਧਿਕਾਰੀ ਹੈ ਰਾਜੇਸ਼ ਧੀਮਾਨ ਅਤੇ ਉਹਨਾਂ ਦੀ ਪਤਨੀ ਜਿਹੜੀ ਹੈਗੀ ਆ, ਉਹਨਾਂ ਦਾ ਨਾਮ ਐਫਆਈਆਰ ਦੇ ਵਿੱਚ ਦਰਜ ਹੈ। ਨਾਲ ਨਾਲ ਵਰੁਣ ਰੂਜਮ ਜਿਹੜੇ ਕਿ ਆਈਏਐਸ ਅਧਿਕਾਰੀ ਨੇ, ਉਹਨਾਂ ਦੀ ਪਤਨੀ ਦਾ ਨਾਮ ਵੀ ਐਫਆਈਆਰ ਦੇ ਵਿੱਚ ਦਰਜ ਹੈਗਾ। ਤਾਂ ਹੁਣ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਇੱਕ ਨਵਾਂ ਮੋੜ ਸਾਹਮਣੇ ਆਇਆ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC News, Chandigarh.
ਜਿੱਥੇ ਘਰ ਦੇ ਬਾਹਰੋਂ ਪਾੜੇ ਗਏ ਜਿਹੜੇ ਕਾਗਜ਼ ਸਨ, ਉਹ ਬਰਾਮਦ ਕੀਤੇ ਗਏ ਨੇ ਔਰ ਯਕੀਨਨ ਇਹ ਮਾਮਲਾ ਹੁਣ ਆਪਣੇ ਆਪ 'ਚ ਗੰਭੀਰ ਹੁੰਦਾ ਜਾ ਰਿਹਾ, ਜਿਸ ਨਾਲ ਆਈਏਐਸ ਦੇ ਘਰ ਅੱਜ ਟੀਮ ਪਹੁੰਚੀ ਹੈ ਔਰ ਇਹ ਜਿਹੜੇ ਹੁਣ ਦਸਤਾਵੇਜ਼ ਨੇ, ਇਸ ਦੀ ਹੁਣ ਜਾਂਚ ਪੜਤਾਲ ਜਿਹੜੀ ਕੀਤੀ ਜਾਏਗੀ ਕਿ ਆਖਿਰ ਕਿਸ ਤਰ੍ਹਾਂ ਦੇ ਨਾਲ ਇਹ ਕਾਗਜ਼ ਇੱਥੇ ਪਹੁੰਚੇ ਔਰ ਕਿਉਂ ਇਹਨਾਂ ਨੂੰ ਪਾੜ ਕੇ ਸੁੱਟਿਆ ਗਿਆ। ਐਕਸਾਈਜ਼ ਕਮਿਸ਼ਨਰ ਵਰੁਣ ਰੂਜਮ ਦੇ ਘਰ ਜਦੋਂ ਈਡੀ ਦੀ ਟੀਮ ਪਹੁੰਚੀ ਹੈ, ਰਵਿੰਦਰ ਮੀਤ ਦੇ ਨਾਲ ਗੱਲ ਕਰਦੇ ਹਾਂ। ਰਵਿੰਦਰ, ਆਪਣੇ ਆਪ ਦੇ ਵਿੱਚ ਵੈਸੇ ਹੀ ਇਹ ਮਾਮਲਾ ਬੜਾ ਗੰਭੀਰ ਸੀ ਕਿ ਈਡੀ ਦੀ ਟੀਮ ਆਈਏਐਸ ਦੇ ਘਰ ਪਹੁੰਚੀ ਹੈ ਔਰ ਹੁਣ ਇਹ ਜਿਹੜੇ ਕਾਗਜ਼ ਫਾੜੇ ਹੋਏ ਬਰਾਮਦ ਹੋਏ ਨੇ, ਕੀ ਕੁਝ ਹੋਰ ਜਾਣਕਾਰੀ ਮਿਲ ਰਹੀ ਹੈ?
ਬਿਲਕੁਲ, ਦੇਖੋ, ਇਹ ਬੜਾ ਮਾਮਲਾ ਸੰਗੀਨ ਮਾਮਲਾ ਹੈਗਾ। ਜਿਹੜਾ ਅਮਰੂਦ ਬਾਗ ਘੁਟਾਲਾ ਹੈਗਾ ਸੀ, ਬਾਕਰਪੁਰ ਮੋਹਾਲੀ ਦੇ ਵਿੱਚ ਹੋਇਆ ਸੀ, ਉਸ ਮਾਮਲੇ ਦੇ ਵਿੱਚ ਤਫਤੀਸ਼ ਇੰਨੇ ਵੱਡੇ ਪੱਧਰ ਤੇ ਜਦੋਂ ਚੱਲ ਰਹੀ ਸੀ ਤਾਂ ਉਹਦੇ ਵਿਚਕਾਰ ਕੁਝ ਕਾਗਜ਼ ਘਰ ਦੇ ਅੰਦਰੋਂ ਬਾਹਰ ਖਿੜਕੀ ਦੇ ਥਰੂ ਸਿੱਟੇ ਗਏ। ਉਹ ਖਿੜਕੀ ਤੁਹਾਨੂੰ ਦਿਖਾ ਦਿੰਦੇ ਹਾਂ, ਜਿੱਥੋਂ ਕੁਝ ਹੀ ਮਿੰਟ ਪਹਿਲਾਂ, 1-2 ਮਿੰਟ ਪਹਿਲਾਂ ਇੱਥੋਂ ਜੋ ਈਡੀ ਦੀ ਟੀਮ ਹੈਗੀ ਆ, ਉਹ ਆਉਂਦੀ ਆ ਤੇ ਇੱਥੋਂ ਇਹ ਸਾਰੇ ਕਾਗਜ਼ ਜਿਹੜੇ ਆ ਬਰਾਮਦ ਕਰ ਲਏ ਜਾਂਦੇ ਨੇ। ਤਾਂ ਇਹ ਕਾਗਜ਼ ਜਿਹੜੇ ਸੀਗੇ, ਇਸ ਤਰ੍ਹਾਂ ਦੇ ਟੁਕੜਿਆਂ ਦੇ ਰੂਪ ਦੇ ਵਿੱਚ ਬਾਹਰ ਸਿੱਟੇ ਗਏ ਸੀ। ਇੱਕ ਟੁਕੜਾ ਇੱਥੇ ਬਾਹਰ ਰਹਿ ਗਿਆ। ਇਸ ਤਰੀਕੇ ਦੇ ਟੁਕੜੇ ਜਿਹੜੇ ਹੈਗੇ ਆ ਬਾਹਰ ਸਿੱਟੇ ਗਏ ਇਸ ਵਿੰਡੋ ਦੇ ਜ਼ਰੀਏ। ਤਾਂ ਉਹਦੇ ਵਿੱਚ ਜੋ ਲਿਖਿਆ ਗਿਆ ਸੀ, ਜਿਸ ਤਰੀਕੇ ਨਾਲ ਅਸੀਂ ਲਗਾਤਾਰ ਵਿਜ਼ੂਅਲ ਵੀ ਦਿਖਾ ਰਹੇ ਸੀ ਕਿ ਬਾਕਰਪੁਰ ਜਿਹੜਾ ਅਮਰੂਦ ਬਾਗ ਘੁਟਾਲਾ ਸੀ, ਉਸ ਘੁਟਾਲੇ ਦੇ ਨਾਲ ਸੰਬੰਧਿਤ ਇਹ ਡਾਕੂਮੈਂਟ ਸੀਗੇ ਜਿਹੜੇ ਕਿ ਪਾੜ ਕੇ ਬਾਹਰ ਸਿੱਟੇ ਗਏ। ਹਾਲਾਂਕਿ ਇਹਨਾਂ ਡਾਕੂਮੈਂਟ ਦੇ ਨਾਲ ਕੁਝ ਯੂਨੀਅਨ ਦੇ ਮੰਗ ਪੱਤਰ ਵੀ ਸੀ, ਉਹਨਾਂ ਨੂੰ ਨਾਲ ਮਿਕਸ ਕਰਕੇ ਸਿੱਟਿਆ ਗਿਆ। ਤਾਂ ਹੁਣ ਈਡੀ ਇਸ ਜਾਂਚ ਦੇ ਵਿੱਚ ਜੁਟੀ ਆ। ਹੁਣ ਅਗਲਾ ਜਿਹੜਾ ਐਕਸ਼ਨ ਈਡੀ ਦਾ ਹੋਏਗਾ, ਕਿਉਂਕਿ ਈਡੀ ਵੱਲੋਂ ਸਾਰੇ ਜਿਹੜੇ ਡਾਕੂਮੈਂਟ ਆ ਉਹ ਕਬਜ਼ੇ ਦੇ ਵਿੱਚ ਲੈ ਲਏ ਗਏ ਆ, ਉਹਨਾਂ ਦੀ ਅਲੱਗ ਤੋਂ ਤਫਤੀਸ਼ ਚੱਲੇਗੀ। ਹੁਣ ਕੇਸ ਇਹ ਵੀ ਬਣਦਾ ਕਿ ਜਿਹੜੇ ਸਬੂਤ ਹੈਗੇ ਨੇ, ਉਹਨਾਂ ਨੂੰ ਡਿਸਟਰੋਏ ਕਰਨ ਦੀ ਕੋਸ਼ਿਸ਼ ਕੀਤੀ ਗਈ।
ਜੀ
ਇਹ ਗੱਲਬਾਤ ਹੁਣ ਈਡੀ ਵੱਲੋਂ ਅੱਗੇ ਕਾਰਵਾਈ ਦੇ ਵਿੱਚ ਜ਼ਰੂਰ ਐਡ ਕਰ ਲਿੱਤੀ ਜਾਏਗੀ, ਕਿਉਂਕਿ ਮਾਮਲਾ ਜਦੋਂ ਸੰਗੀਨ ਹੋ ਜਾਂਦਾ, ਜਦੋਂ ਕੋਈ ਸੰਬੰਧਿਤ ਕੇਸ ਦੇ ਨਾਲ ਡਾਕੂਮੈਂਟ ਪਾੜ ਕੇ ਸਿੱਟਣ ਦੀ ਕੋਸ਼ਿਸ਼ ਕੀਤੀ ਜਾਵੇ, ਡਿਸਟਰੋਏ ਕਰਨ ਦੀ ਕੋਸ਼ਿਸ਼ ਕੀਤੀ ਜਾਵੇ, ਤਾਂ ਉਦੋਂ ਤੋਂ ਕੁਝ ਧਾਰਾਵਾਂ ਹੋਰ ਜੁੜ ਜਾਂਦੀਆਂ ਨੇ। ਤਾਂ ਹੁਣ ਕੀ ਇਸ ਮਾਮਲੇ ਦੀ ਸੰਗੀਨਤਾ, ਜਿਹੜਾ ਗੰਭੀਰਤਾ ਹੋਰ ਵੱਧ ਜਾਏਗੀ, ਕਿਉਂਕਿ ਇਸ ਤਰੀਕੇ ਦੇ ਕਾਗਜ਼ ਇੰਨੇ ਇੰਨੇ ਛੋਟੇ ਕਰਕੇ ਕਾਗਜ਼ ਬਾਹਰ ਸਿੱਟ ਦਿੱਤੇ ਗਏ। ਇਹ ਜਲਦਬਾਜ਼ੀ 'ਚ ਸਿੱਟੇ ਗਏ, ਬਾਹਰ ਕਿਉਂ ਸਿੱਟੇ ਗਏ, ਇਹਦੇ ਤੋਂ ਵੀ ਅੰਦਰ ਪੁੱਛਗਿੱਛ ਲਗਾਤਾਰ ਚੱਲ ਰਹੀ ਹੈ, ਕਿਉਂਕਿ ਜਿਹੜੇ ਈਡੀ ਦੇ ਦੋ ਅਧਿਕਾਰੀ ਬਾਹਰ ਆਉਂਦੇ ਨੇ ਤਾਂ ਉੱਥੇ ਬਾਹਰ ਆ ਕੇ ਉਹ ਸਾਰੇ ਜਿਹੜੇ ਕਾਗਜ਼ ਆ ਉਹ ਇਹਨਾਂ ਨੂੰ ਚੱਕਦੇ ਨੇ ਤੇ ਅੰਦਰ ਲੈ ਕੇ ਚਲੇ ਜਾਂਦੇ। ਹਾਲਾਂਕਿ ਉਹਨਾਂ ਦੇ ਨਾਲ ਪੈਰਾਮਿਲਟਰੀ ਫੋਰਸ ਦੇ ਜੋ ਜਵਾਨ ਵੀ ਸੀਗੇ। ਤਾਂ ਇਹ ਹੁਣ ਮਾਮਲਾ ਹੋਰ ਵੀ ਜ਼ਿਆਦਾ ਸੰਗੀਨ ਹੁੰਦਾ ਹੋਇਆ ਦਿਖਾਈ ਦੇ ਰਿਹਾ। ਤਸਵੀਰਾਂ ਇੱਕ ਵਾਰ ਘਰ ਦੀਆਂ ਵੀ ਦਿਖਾ ਦਿੰਦੇ ਆ, ਕਿਉਂਕਿ ਲਗਾਤਾਰ ਅਸੀਂ ਸਵੇਰ ਤੋਂ ਕਵਰ ਕਰ ਰਹੇ ਹਾਂ। ਕਾਫੀ ਘੰਟਿਆਂ ਤੋਂ, ਕਰੀਬ ਕਰੀਬ 6-7 ਘੰਟਿਆਂ ਤੋਂ ਲਗਾਤਾਰ ਇਹ ਪੁੱਛ ਪੜਤਾਲ, ਜਾਂਚ, ਛਾਣਬੀਨ ਚੱਲ ਰਹੀ ਆ। ਇਹਦੇ ਵਿੱਚ ਹੁਣ ਫਟੇ ਹੋਏ ਕਾਗਜ਼ ਜਿਹੜੇ ਹੈਗੇ ਆ ਸੰਬੰਧਿਤ ਕੇਸ ਦੇ, ਉਹ ਵੀ ਬਾਹਰ ਮਿਲ ਗਏ ਆ। ਤਾਂ ਹੁਣ ਇਹਨਾਂ ਨੂੰ ਵੀ ਜਿਹੜਾ ਹੈਗਾ ਇਨਕੁਆਇਰ ਕੀਤਾ ਜਾਏਗਾ, ਜਾਂਚ ਕੀਤੀ ਜਾਏਗੀ, ਕਿਉਂਕਿ ਮਾਮਲਾ ਚਾਹੇ ਪਿਛਲੇ ਸਾਲ ਜਿਹੜੀ ਕੇਸ ਜਿਹੜਾ FIR ਦਰਜ ਹੋਈ ਸੀਗੀ ਉਸ ਦਾ ਹੋਵੇ, ਲੇਕਿਨ ਜਿਹੜੇ ਹੁਣ ਤਫਤੀਸ਼ ED ਕੋਲੇ ਜਦੋਂ ਆ ਜਾਂਦੀ ਆ ਤਾਂ ਉਦੋਂ ਮਾਮਲਾ ਇਸ ਕਰਕੇ ਸੰਗੀਨ ਹੋ ਜਾਂਦਾ ਕਿਉਂਕਿ ਪੈਸਾ ਬਹੁਤ ਵੱਡੇ ਪੱਧਰ ਤੇ ਇਨਵੋਲਵ ਹੋ ਜਾਂਦਾ, ਤੇ ਜਦੋਂ ਪੈਸੇ ਨੂੰ ਬਲੈਕ ਐਂਡ ਵਾਈਟ ਕੀਤਾ ਜਾਂਦਾ ਤਾਂ ਉਦੋਂ ED ਜਿਹੜੀ ਹੈਗੀ ਆ ਦਬਿਸ਼ ਜ਼ਰੂਰ ਦੇ ਦਿੰਦੀ ਆ। ਤਾਂ ਹਾਲਾਂਕਿ ਇਸ ਮਾਮਲੇ ਦੇ ਵਿੱਚ ਵਰੁਣ ਰੂਜਮ ਤੋਂ ਪਹਿਲੀ ਵਾਰ ਪੁੱਛਗਿੱਛ ਹੋ ਰਹੀ ਹੈ, ਲੇਕਿਨ ਜਿਹੜਾ ਐਕਸਾਈਜ਼ ਮਾਮਲਾ, ਐਕਸਾਈਜ਼ ਘੁਟਾਲਾ, ਕਥਿਤ ਘੁਟਾਲਾ, ਉਸ ਤੇ ਪਹਿਲਾਂ ਵੀ ਬਹੁਤ ਵਾਰ ਪੁੱਛਗਿੱਛ ਹੋ ਚੁੱਕੀ ਹੈ। ਤਾਂ ਹੁਣ ਦੇਖਣਾ ਹੋਏਗਾ ਕਿ ਅੱਗੇ ED ਵੱਲੋਂ ਇਹਨਾਂ ਜਿਹੜੇ ਕਾਗਜ਼ ਬਰਾਮਦ ਕੀਤੇ ਗਏ ਆ ਇਹਨਾਂ ਤੇ ਕੀ ਕਿਹਾ ਜਾਂਦਾ, ਜਾਂ ਫਿਰ ਓਵਰਆਲ ਜਿਹੜਾ ਕੇਸ ਲਗਾਤਾਰ ਜਾਂਚ ਦੇ ਰੂਪ ਦੇ ਵਿੱਚ ਅੱਗੇ ਵਧ ਰਿਹਾ, ਇਸ ਕੇਸ ਦੇ ਵਿੱਚ ਕੀ ਕਿਹਾ ਜਾਂਦਾ। ਹਾਲ ਫਿਲਹਾਲ ਪਿਛਲੇ 7-8 ਘੰਟੇ ਜਿਹੜਾ ਹੈਗਾ ਲਗਾਤਾਰ ਅੰਦਰ ਪੁੱਛਗਿੱਛ ਚੱਲ ਰਹੀ ਹੈ। ਨਾਲ ਜਿਹੜੇ ED ਦੇ ਜਿਹੜੇ ਤਮਾਮ ਜਿਹੜੇ ਅਧਿਕਾਰੀ ਨੇ ਉਹ ਅੰਦਰ ਲਗਾਤਾਰ ਕੰਟੀਨਿਊਸਲੀ ਪੁੱਛਗਿੱਛ ਕਰ ਰਹੇ ਆ ਤੇ ਹਰੇਕ ਚੀਜ਼ ਦੀ ਗੰਭੀਰਤਾ ਨਾਲ, ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਜੀ
ਬਿਲਕੁਲ, ਔਰ ਇੱਥੇ ਲਗਾਤਾਰ ਕਈ ਘੰਟੇ ਹੋ ਚੁੱਕੇ ਨੇ ਜਦੋਂ ED ਦੀ ਇੱਥੇ ਟੀਮ ਪਹੁੰਚੀ ਹੈ ਔਰ ਜਿਸ ਤਰ੍ਹਾਂ ਦੇ ਨਾਲ ਇਹ ਦਸਤਾਵੇਜ਼ ਬਰਾਮਦ ਹੋਏ ਨੇ, ਯਕੀਨਨ ਇਲੈਕਟ੍ਰੋਨਿਕ ਗੈਜਟਸ ਜਿਹੜੇ ਨੇ ਉਹ ਵੀ ਜ਼ਬਤ ਕੀਤੇ ਗਏ ਹੋਣਗੇ, ਉਹਨਾਂ ਦੀ ਵੀ ਜਾਂਚ ਹੋਏਗੀ। ਲੇਕਿਨ ਜਦੋਂ ED ਦੀ ਟੀਮ, ਅਸੀਂ ਇਸ ਸਵੇਰ ਤੋਂ ਇਹ ਗੱਲ ਕਰ ਰਹੇ ਹਾਂ, ਕਿਸੇ ਪੋਲੀਟੀਕਲ ਆਗੂ ਦੇ ਘਰ ਟੀਮ ਕਈ ਵਾਰ ਪਹੁੰਚਦੀਆਂ ਨੇ ਜਾਂ ਆਮ ਕੋਈ ਹੋਰ ਜਿਹੜਾ ਸ਼ਖਸ ਹੈ, ਲੇਕਿਨ ਇੱਥੇ ਇੱਕ ਅਧਿਕਾਰੀ ਦੇ ਘਰ, IAS rank ਦੇ ਅਧਿਕਾਰੀ ਦੇ ਘਰ ਟੀਮ ਦਾ ਪਹੁੰਚਣਾ ਉਹ ਆਪਣੇ ਆਪ 'ਚ ਹੀ ਬੜਾ ਗੰਭੀਰ। ਲੇਕਿਨ ਹੁਣ ਜਿਸ ਤਰ੍ਹਾਂ ਦੇ ਨਾਲ ਇਹ ਦਸਤਾਵੇਜ਼ ਜਿਹੜੇ ਬਰਾਮਦ ਹੋਏ ਨੇ, ਯਕੀਨਨ ਮੁਸ਼ਕਲਾਂ ਵੀ ਵਧਣਗੀਆਂ ਔਰ ਕਿਤੇ ਨਾ ਕਿਤੇ ਇਸ ਨੂੰ ਲੈ ਕੇ ਹੋਰ ਲੋਕ ਵੀ ਜਿਹੜੇ ਨੇ ਕਟਹਿਰੇ ਦੇ ਵਿੱਚ ਆਉਣਗੇ।
ਬਿਲਕੁਲ, ਦੇਖੋ 17-18 ਗ੍ਰਿਫਤਾਰੀਆਂ ਇਸ ਮਾਮਲੇ 'ਚ ਹੋ ਚੁੱਕੀਆਂ ਹੁਣ ਤੱਕ। ਜੋ ਅਮਰੂਦ ਬਾਗ ਘੁਟਾਲਾ ਹੈਗਾ, ਕਰੀਬ ਕਰੀਬ 150 ਕਰੋੜ ਦਾ ਪੂਰਾ ਘੁਟਾਲਾ ਹੈਗਾ। ਵਰੁਣ ਰੂਜਮ ਸੀਨੀਅਰ IAS ਅਧਿਕਾਰੀ ਪੰਜਾਬ ਦੇ, ਉਹਨਾਂ ਦੇ ਘਰ ਜਦੋਂ ED ਦਬਿਸ਼ ਦਿੰਦੀ ਆ ਤਾਂ ਜ਼ਾਹਿਰ ਤੌਰ ਤੇ ਬਹੁਤ ਸਾਰੇ ਪ੍ਰੋਟੋਕੋਲ ਦਾ ਧਿਆਨ ਰੱਖਿਆ ਜਾਂਦਾ। ਜਦੋਂ ਕਿਸੇ IAS, sitting IAS officer ਦੇ ਘਰ ਜੋ ਰੇਡ ਕੀਤੀ ਜਾਂਦੀ ਆ ਤਾਂ ਬੜੇ ਸਾਰੇ ਪ੍ਰੋਟੋਕੋਲ ਹੁੰਦੇ ਆ, ਪਹਿਲਾਂ ਬੁਲਾਉਣਾ ਪੈਂਦਾ, ਪਹਿਲਾਂ ਕਈ ਵਾਰ ਗੈਰ ਰਸਮੀ ਤੌਰ ਤੇ ਵੀ ਗੱਲਬਾਤ ਹੁੰਦੀ ਆ ਅਫਸਰਾਂ ਦੀ, ਲੇਕਿਨ ਉਸ ਤੋਂ ਬਾਅਦ ਜਿਵੇਂ ਸੰਮਣ ਹੁੰਦੇ ਨੇ, ਆ ਕੇ ਘਰੇ ਦਬਿਸ਼ ਦਿੱਤੀ ਜਾਂਦੀ ਤਾਂ ਕੇਸ ਉਦੋਂ ਬਹੁਤ ਜ਼ਿਆਦਾ ਗੰਭੀਰ ਹੋ ਜਾਂਦੇ ਨੇ। ਤਾਂ ਇਹ ਕੇਸ ਹੁਣ ਗੰਭੀਰ ਹੋ ਚੁੱਕਿਆ, ਤਾਂ ਇਹਦੀ ਗੰਭੀਰਤਾ ਹੋਰ ਵੀ ਇਸ ਕਰਕੇ ਵੱਧ ਜਾਂਦੀ ਹੈ ਕਿਉਂਕਿ ਅੰਦਰੋਂ ਪਾੜੇ ਹੋਏ ਕਾਗਜ਼ ਜਿਹੜੇ ਸੰਬੰਧਿਤ ਕੇਸ ਨਾਲ ਉਹ ਬਾਹਰ ਸਿੱਟੇ ਜਾਂਦੇ, ਤਾਂ ਕੇਸ ਹੋਰ ਵੀ ਜ਼ਿਆਦਾ ਗੰਭੀਰ ਹੋ ਜਾਂਦਾ। ਧਾਰਾਵਾਂ ਥੋੜ੍ਹੀਆਂ ਹੋਰ ਵੀ ਵੱਧ ਜਾਣਗੀਆਂ ਅਗਰ ਜਦੋਂ ਇਸ ਮਾਮਲੇ ਦੇ ਵਿੱਚ ਪਰਚੇ ਦੇ ਵਿੱਚ ਜਿਹੜੀਆਂ ਧਾਰਾਵਾਂ ਲਗਾਈਆਂ ਉਸ ਨੂੰ ਅਮੈਂਡ ਵੀ ਕੀਤਾ ਜਾ ਸਕਦਾ, ਉਹ ਕੀਤੀਆਂ ਜਾ ਸਕਦੀਆਂ ਕਿ ਇਸ ਕੇਸ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਤਾਂ ਹਾਲ ਫਿਲਹਾਲ ਕਿਉਂਕਿ IAS ਅਧਿਕਾਰੀ ਨੇ ਪੈਰਲਲ ਉਹਨਾਂ ਤੇ ਜਾਂਚ ਜਿਹੜੀ ਹੈਗੀ ਆ ਉਹ ਕਥਿਤ ਸ਼ਰਾਬ ਘੁਟਾਲੇ ਦੇ ਵਿੱਚ ਵੀ ਕੀਤੀ ਜਾ ਰਹੀ ਹੈ, ਤਾਂ ਅਮਰੂਦ ਬਾਗ ਘੁਟਾਲੇ ਦੇ ਵਿੱਚ ਵੀ ਕੀਤੀ ਜਾ ਰਹੀ ਹੈ। ਤੇ ਇਸ ਕਰਕੇ ਗੰਭੀਰਤਾ ਇਹਦੀ ਬਹੁਤ ਜ਼ਿਆਦਾ ਵਧੀ ਹੋਈ ਹੈ ਇਸ ਸਮੇਂ। ਤਾਂ ਹਾਲ ਫਿਲਹਾਲ ਈਡੀ ਇਨਵੈਸਟੀਗੇਸ਼ਨ ਦੇ ਵਿੱਚ ਜੁਟੀ ਹੋਈ ਹੈ। ਇਨਵੈਸਟੀਗੇਸ਼ਨ ਦੇ ਵਿੱਚ ਤਮਾਮ ਜਿਹੜੇ ਸੰਬੰਧਿਤ ਐਵੀਡੈਂਸ ਹੈਗੇ ਆ ਉਹਨਾਂ ਨੂੰ ਕਲੈਕਟ ਕਰਕੇ ਨਾਲ ਲੈ ਕੇ ਜਾਏਗੀ। ਜਦੋਂ ਬਾਹਰ ਨਿਕਲਣਗੇ ਉਹ ਤਸਵੀਰ ਬੇਹੱਦ ਜ਼ਿਆਦਾ ਖਾਸ ਹੋਏਗੀ, ਕਿਉਂਕਿ ਉਹਨਾਂ ਨਾਲ ਕੀ ਕੀ ਹੋਏਗਾ, ਕਿ ਵਰੁਣ ਰੂਜਮ ਜਾਂ ਉਹਨਾਂ ਦੀ ਪਤਨੀ ਨੂੰ ਗ੍ਰਿਫਤਾਰ ਕੀਤਾ ਜਾਏ, ਕਿਉਂਕਿ ਜਿਹੜੀ FIR ਆ ਉਹਦੇ ਵਿੱਚ ਉਹਨਾਂ ਦੀ ਪਤਨੀ ਦਾ ਨਾਮ ਵੀ ਹੈਗਾ, ਵਰੁਣ ਰੂਜਮ ਤੇ ਉਹਨਾਂ ਦੀ ਪਤਨੀ ਦਾ ਨਾਮ ਹੈਗਾ, ਕਿਉਂਕਿ ਉਹਨਾਂ ਦੀ ਪਤਨੀ ਦੇ ਨਾਮ ਤੇ ਹੀ ਮੁਆਵਜ਼ਾ ਲਿਆ ਗਿਆ ਸੀਗਾ ਤੇ ਉਹ ਮੁਆਵਜ਼ਾ ਕਰੋੜਾਂ ਦੇ ਵਿੱਚ ਸੀਗਾ। ਜਿਹੜੇ ਰਕੇਸ਼ ਧੀਮਾਨ ਹੈਗੇ ਨੇ, ਰਜੇਸ਼ ਧੀਮਾਨ, ਉਹਨਾਂ ਦੀ ਪਤਨੀ ਦਾ ਵੀ ਨਾਮ ਹੈਗਾ, ਉਹ ਪਟਿਆਲਾ ਦੇ ਵਸਨੀਕ ਨੇ ਉਹਨਾਂ ਦੀ ਪਤਨੀ, ਤਾਂ ਉਹਨਾਂ ਦਾ ਤੇ ਵੀ ਜਿਹੜਾ ਹੈਗਾ ਉਹ FIR ਤਾਂ ਦਰਜ ਹੋ ਚੁੱਕੀ ਹੈ, ਲੇਕਿਨ ਹਾਲ ਫਿਲਹਾਲ ਇਸ ਮਾਮਲੇ ਦੇ ਵਿੱਚ ਹੁਣ ਤਫਤੀਸ਼ ਦੇ ਵਿੱਚ ਹੋਰ ਬਹੁਤ ਸਾਰੇ ਐਵੀਡੈਂਸ ਮਿਲਣ ਦੀ ਸੰਭਾਵਨਾ ਈਡੀ ਨੂੰ ਹੈਗੀ ਹੈ। ਜੀ।
ਬਿਲਕੁਲ, ਔਰ ਅਜੇ ਵਿਚਕਾਰ ਬੜਾ ਅਹਿਮ ਹੋਏਗਾ ਦੇਖਣਾ ਕਿ ਕੀ ਕੁਝ ਨਿਕਲ ਕੇ ਆਉਂਦਾ ਜਦੋਂ ਇਹ ਰੇਡ ਮੁਕੰਮਲ ਹੁੰਦੀ ਹੈ, ਕਿਉਂਕਿ ਜਦੋਂ ਈਡੀ ਦੀ ਇਸ ਤਰ੍ਹਾਂ ਦੇ ਨਾਲ ਕਾਰਵਾਈਆਂ ਹੁੰਦੀਆਂ, ਅਸੀਂ ਦੇਖਦੇ ਹਾਂ ਕਿ ਕਈ ਕਈ ਘੰਟੇ ਇਹ ਰੇਡ ਚੱਲਦੀ ਹੈ, ਕਈ ਵਾਰ 24 ਘੰਟੇ ਤੱਕ ਤੋਂ ਵੀ ਉੱਪਰ ਸਮਾਂ ਲੱਗ ਜਾਂਦਾ ਹੈ। ਹਾਲਾਂਕਿ ਹੁਣ ਜਿਸ ਤਰ੍ਹਾਂ ਦੇ ਨਾਲ ਬਾਰੀਕੀ ਦੇ ਨਾਲ ਟੀਮ ਵੱਲੋਂ ਇੱਥੇ ਜਾਂਚ ਪੜਤਾਲ, ਛਾਣਬੀਨ ਕੀਤੀ ਜਾ ਰਹੀ ਹੈ, ਇਹ ਜਿਹੜੇ ਦਸਤਾਵੇਜ਼ ਬਰਾਮਦ ਹੋਏ ਨੇ ਜਿਨ੍ਹਾਂ ਨੂੰ ਪਾੜ ਕੇ ਸੁੱਟਿਆ ਗਿਆ, ਇਹ ਆਪਣੇ ਆਪ 'ਚ ਹੋਰ ਵੀ ਮਾਮਲੇ ਨੂੰ ਗੰਭੀਰ ਕਰ ਰਹੀ ਹੈ। ਯਕੀਨਨ ਤੁਸੀਂ ਸਹੀ ਕਹਿ ਰਹੇ ਹੋ ਕਿ ਇੱਥੇ ਸਬੂਤਾਂ ਨੂੰ ਕਿਆ ਮਿਟਾਉਣ ਦੀ ਕੋਸ਼ਿਸ਼ ਹੈ, ਜਿਸ ਦੇ ਲੈ ਕੇ ਵੀ ਯਕੀਨਨ ਹੋਰ ਵੀ ਅੱਗੇ ਮਾਮਲਾ ਇਹਨਾਂ ਦੇ ਖਿਲਾਫ ਦਰਜ ਹੋ ਸਕਦਾ ਹੈ ਜੇ ਠੋਸ ਸਬੂਤ ਲੱਗਦੇ ਨੇ ਹੱਥ ਹੋਰ ਤਾਂ।
ਬਿਲਕੁਲ, FIR ਤਾਂ ਆਲਰੇਡੀ ਦਰਜ ਹੋ ਹੀ ਚੁੱਕੀ ਹੈ, ਤਾਂ ਉਹਦੇ ਵਿੱਚ ਅਮੈਂਡਮੈਂਟ ਧਾਰਾਵਾਂ ਦੀਆਂ ਕੀਤੀ ਜਾ ਸਕਦੀ ਹੈ। ਇਹ ਪ੍ਰੋਵੀਜ਼ਨ ਹਮੇਸ਼ਾ ਰਹਿੰਦਾ ਕਿ ਸਬੂਤਾਂ ਨੂੰ ਡਿਸਟਰੋਏ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹ ਵੀ ਉਦੋਂ ਸਮਾਂ ਬਹੁਤ ਖਾਸ ਹੈ ਜਦੋਂ ਈਡੀ ਦੀ ਰੇਡ ਘਰ ਵਿੱਚ ਚੱਲ ਰਹੀ ਹੋਵੇ, ਤਾਂ ਉਸ ਸਮੇਂ ਦੇ ਵਿੱਚ ਅੰਦਰੋਂ ਕਾਗਜ਼ ਕੁਝ ਬਾਹਰ ਸਿੱਟੇ ਜਾਣੇ, ਉਹ ਵੀ ਕੇਸ ਨਾਲ ਸੰਬੰਧਿਤ, ਤਾਂ ਮਾਮਲੇ ਦੀ ਗੰਭੀਰਤਾ ਵੱਧ ਜਾਂਦੀ ਹੈ ਤੇ ਕੁਛ ਨਾ ਕੁਛ ਇਹਦੇ 'ਚ ਗੜਬੜ ਵੀ ਲੱਗਦੀ ਹੈ।
ਜੀ ਜੀ ਬਿਲਕੁਲ।
ਤਾਂ ਇਹਦੇ ਕਰਕੇ ਹੁਣ ਸੰਗੀਨਤਾ ਵੱਧ ਗਈ ਆ ਮਾਮਲੇ ਦੀ। ਹੁਣ ਜਿਹੜੇ ਚਾਂਸ ਇਹ ਵੱਧ ਚੁੱਕੇ ਨੇ ਕਿ ਗ੍ਰਿਫਤਾਰੀਆਂ ਕੁਝ ਹੋ ਸਕਦੀ ਹੈ, ਕਿਉਂਕਿ ਇਸ ਤਰੀਕੇ ਦਾ ਜਦੋਂ ਕਦਮ ਪੁੱਟਿਆ ਜਾਂਦਾ ਕਿਸੇ ਵੀ ਆਰੋਪੀ ਦੁਆਰਾ, ਤਾਂ ਉਦੋਂ ਫਿਰ ਆਪਣੇ ਆਪ ਦੇ ਵਿੱਚ ਹੀ ਵੱਧ ਜਾਂਦੀਆਂ ਸੰਭਾਵਨਾ। ਤਾਂ ਹੁਣ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਅੱਗੇ ਕੀ ਹੁੰਦਾ। ਹਾਲ ਫਿਲਹਾਲ ਤਾਂ ਇੰਤਜ਼ਾਰ ਹੀ ਕਰ ਸਕਦੇ ਹਾਂ ਕਿ ਆਖਿਰਕਾਰ ਕਦੋਂ ਈਡੀ ਦੀ ਟੀਮ ਬਾਹਰ ਆਉਂਦੀ ਹੈ ਤੇ ਉਹ ਅੱਗੇ ਐਕਸ਼ਨ ਕੀ ਕਰਦੀ ਹੈ। ਐਕਸ਼ਨ ਤੇ ਸਾਡਾ ਧਿਆਨ ਰਹੇਗਾ। ਹਾਲ ਫਿਲਹਾਲ ਦੀ ਘੜੀ ਇਹ ਜਿਹੜੀ ਰੇਡ ਆ ਉਹ ਲਗਾਤਾਰ ਚੱਲ ਰਹੀ ਹੈ।
ਜੀ ਰਵਿੰਦਰ, ਸ਼ੁਕਰੀਆ ਫਿਲਹਾਲ ਦੀ ਜਾਣਕਾਰੀ, ਲੇਕਿਨ ਤੁਹਾਡੇ ਤੋਂ ਅਸੀਂ ਲਗਾਤਾਰ ਅੱਗੇ ਅਪਡੇਟ ਲਵਾਂਗੇ। ਸੋ ਬਹਰਹਾਲ ਹਾਲੇ ਵੀ ਟੀਮ ਮੌਕੇ ਤੇ ਮੌਜੂਦ ਹੈ ਜਿੱਥੇ ਕਿ ਛਾਣਬੀਨ ਕੀਤੀ ਜਾ ਰਹੀ ਹੈ, ਲੇਕਿਨ ਹੁਣ ਇਸ ਮਾਮਲੇ ਦੇ ਵਿੱਚ ਜੋ ਛਾਣਬੀਨ ਚੱਲ ਰਹੀ ਹੈ, ਇਹ ਜਿਹੜੇ ਦਸਤਾਵੇਜ਼ ਬਰਾਮਦ ਹੋਏ ਨੇ, ਜਿਹੜੇ ਪਾੜ ਕੇ ਸੁੱਟੇ ਗਏ ਸਨ, ਜੋ ਇਸ ਅਮਰੂਦ ਬਾਗ ਘੁਟਾਲੇ ਨਾਲ ਜੁੜੇ ਨੇ, ਜਿਸ ਨੂੰ ਲੈ ਕੇ ਮਾਮਲਾ ਹੋਰ ਵੀ ਗੰਭੀਰ ਹੁੰਦਾ ਨਜ਼ਰ ਆ ਰਿਹਾ।